ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ 13-0 ਜਿਹੜਾ ਕਿ ਨਾਅਰਾ ਦਿੱਤਾ ਗਿਆ, ਤਾਂ ਉਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਮੀਟਿੰਗਾਂ ਜਿਹੜੀਆਂ ਨੇ ਉਹ ਲੈ ਰਹੇ ਨੇ। ਤਾਂ ਅੱਜ ਮੋਗਾ ਦੇ ਵਿੱਚ ਵਲੰਟੀਅਰ ਜਿਹੜੀ ਕਿ ਮੀਟ ਉਹ ਰੱਖੀ ਗਈ ਹੈ, ਤਾਂ ਸਾਡੇ ਨਾਲ ਹਲਕਾ ਵਿਧਾਇਕ ਅੰਮ੍ਰਿਤਪਾਲ ਮੌਜੂਦ ਨੇ। ਅੰਮ੍ਰਿਤਪਾਲ ਜੀ, ਕਿਵੇਂ ਦੇਖਦੇ ਹੋ, ਅੱਜ ਮੋਗਾ ਦੇ ਵਿੱਚ ਵਲੰਟੀਅਰ ਮੀਟ ਰੱਖੀ ਗਈ ਹੈ, ਕਿਹੜੇ ਮੁੱਦਿਆਂ ਤੇ ਚਰਚਾਵਾਂ ਹੋਣ ਵਾਲੀਆਂ ਨੇ?
ਸਭ ਤੋਂ ਪਹਿਲਾਂ ਤਾਂ ਜਿਹੜੀ ਅੱਜ ਦੀ ਮੀਟਿੰਗ ਆ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਪਹੁੰਚ ਰਹੇ ਆ। ਇਕੱਲੇ ਅਹੁਦੇਦਾਰਾਂ ਦੀ ਮੀਟਿੰਗ ਆ, ਕੋਈ ਵੱਡਾ ਇਕੱਠ ਨਹੀਂ ਗਾ ਸਾਡਾ, ਸਿਰਫ ਅਹੁਦੇਦਾਰਾਂ ਨੂੰ ਬੁਲਾਇਆ ਹੋਇਆ ਮੀਟਿੰਗ ਆ। ਜਿਹੜੇ ਐਕਟਿਵ ਵਲੰਟੀਅਰ ਨੇ ਪਿੰਡਾਂ ਦੇ, ਉਹ ਇੱਥੇ ਪਹੁੰਚ ਰਹੇ ਨੇ। ਉਹੀ ਸਾਡਾ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਆ। ਸਾਡੇ ਮੁੱਖ ਮੰਤਰੀ ਸਾਹਿਬ ਸਾਰੇ ਪਰਿਵਾਰ ਦੀ ਤਰ੍ਹਾਂ ਅਸੀਂ ਇਲੈਕਸ਼ਨ ਲੜਦੇ ਹਾਂ, ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਹਾਂ। ਤਾਂ ਅਸੀਂ ਉਹੀ ਜਿਹੜੇ ਸਾਂਝੇ ਮੁੱਦੇ ਨੇ, ਸਾਂਝੀਆਂ ਗੱਲਾਂ ਨੇ, ਜਿਹੜੇ ਅਸੀਂ ਕੰਮ ਕੀਤੇ ਨੇ, ਕਿਉਂਕਿ ਅਸੀਂ ਹੁਣ ਵੀ ਪਿੰਡਾਂ 'ਚ ਜਾਂਦੇ ਹਾਂ, ਕਈ ਕੰਮ ਅਸੀਂ ਜਦੋਂ ਮਾਈਕ 'ਤੇ ਬੋਲਦੇ ਹੁੰਦੇ ਹਾਂ ਤਾਂ ਲੋਕ ਮੂਹਰੋਂ ਕਹਿ ਦਿੰਦੇ ਨੇ ਵੀ ਬਾਈ ਜੀ ਤੁਸੀਂ ਇਹ ਵੀ ਕੀਤਾ, ਇਹ ਤੁਸੀਂ ਦੱਸਣਾ ਹੀ ਭੁੱਲ ਗਏ। ਤਾਂ ਉਹ ਆਪਣੇ ਵਰਕਰਾਂ ਵਾਸਤੇ, ਉਹਨਾਂ ਨੂੰ ਦੱਸਣ ਵਾਸਤੇ ਵੀ ਆਪਾਂ 2 ਸਾਲਾਂ ਦੇ ਵਿੱਚ ਕਿੰਨੇ ਕੰਮ ਕੀਤੇ ਨੇ, ਉਹਦੇ ਵਾਸਤੇ ਅੱਜ ਮੁੱਖ ਮੰਤਰੀ ਸਾਹਿਬ ਆਏ ਆ। ਵੈਸੇ ਵੀ ਜਦੋਂ ਵੀ ਪੰਜਾਬ ਦੀ ਕੋਈ ਕੰਪੇਨ ਸਟਾਰਟ ਹੁੰਦੀ ਆ, ਚਾਹੇ ਉਹ 2013 ਦੀ ਗੱਲਾਂ ਹੋਣ, ਚਾਹੇ 17 ਦੀਆਂ ਹੋਣ, ਚਾਹੇ 19 ਦੀ ਹੋਵੇ, ਚਾਹੇ 22 ਦੀ ਹੋਵੇ, ਚਾਹੇ ਕੋਈ ਮੈਨੀਫੈਸਟੋ ਹੋਵੇ, ਚਾਹੇ ਕੋਈ ਕਿਸਾਨ ਅੰਦੋਲਨ ਹੋਵੇ, ਕਿਸਾਨ ਸੰਮੇਲਨ ਹੋਵੇ, ਉਹ ਸਾਡੇ ਜਾਂ ਬਾਘੇ ਪੁਰਾਣੇ ਮੋਗੇ ਜ਼ਿਲ੍ਹੇ ਦੇ ਵਿੱਚੋਂ ਸਟਾਰਟ ਹੁੰਦਾ। ਤਾਂ ਉਸੇ ਤਰ੍ਹਾਂ ਸਾਡੇ ਇਲਾਕੇ ਦੀ ਜਿਹੜੀ ਪੰਜਾਬ ਦੀ ਕੰਪੇਨ ਆ, ਅੱਜ ਦੁਬਾਰਾ ਫਿਰ ਇੱਥੋਂ ਸਟਾਰਟ ਹੋਣ ਲੱਗੀ ਆ ਤੇ ਸਾਡੇ ਵਰਕਰ ਬੜੇ ਐਕਟਿਵ ਨੇ। ਤੇ ਜਿਹੜਾ ਮਾਨ ਸਾਹਿਬ ਦਾ 13-0 ਵਾਲਾ ਸੁਪਨਾ ਏ, ਉਹ ਸੁਪਨਾ ਨਹੀਂ ਰਹਿਣਾ, ਉਹਨੂੰ ਹਕੀਕਤ ਬਣੂਗੀ, ਕਿਉਂਕਿ ਅਸੀਂ ਲਾਸਟ 10-15 ਦਿਨਾਂ ਤੋਂ ਸਾਰੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਤੇ ਲੋਕਾਂ ਦਾ ਰਿਸਪੌਂਸ ਦੇਖ ਕੇ, ਮਾਹੌਲ ਦੇਖ ਕੇ ਤੇ ਸਾਨੂੰ ਲੱਗਦਾ ਵੀ 13-0 ਪੱਕਾ ਹੋ ਜਾਣਾ ਇੱਥੇ।
ਅੰਮ੍ਰਿਤਪਾਲ ਜੀ, ਜਿਵੇਂ ਪਹਿਲਾਂ ਵੀ ਦੇਖਣ ਨੂੰ ਮਿਲਿਆ, ਪੰਜਾਬ ਦੇ ਵਿੱਚ ਸੈਲੀਬ੍ਰਿਟੀ ਕੈਂਡੀਡੇਟ ਲਿਆਂਦੇ ਜਾਂਦੇ ਸੀ, ਜਿੱਤ ਕੇ ਚੱਲ ਜਾਂਦੇ ਸੀਗੇ, ਲੋਕਾਂ ਦਾ ਕੋਈ ਵੀ ਜਿਹੜੀ ਕਿ ਸਾਰ ਉਹ ਨਹੀਂ ਲਈ ਜਾਂਦੀ ਸੀ। ਕੀ ਲੱਗਦਾ ਕਿ ਹੁਣ ਕਰਮਜੀਤ ਅਨਮੋਲ ਨੂੰ ਵੀ ਤੁਸੀਂ ਇੱਥੋਂ ਉਤਾਰਿਆ ਫਰੀਦਕੋਟ ਹਲਕੇ ਤੋਂ, ਕੀ ਲੱਗਦਾ ਕਿ ਲੋਕ ਯਕੀਨ ਕਰ ਪਾਉਣਗੇ ਉਹਨਾਂ ਤੇ?
ਨਹੀਂ, ਅਸੀਂ ਕਰਮਜੀਤ ਅਨਮੋਲ ਜੀ ਨੂੰ ਐਜ ਏ ਕਲਾਕਾਰ ਨਹੀਂ ਦੇਖਦੇ, ਉਹ ਤਾਂ ਸਾਡੇ ਪਾਰਟੀ ਦੇ ਪੁਰਾਣੇ ਸਾਥੀ ਨੇ। ਮਾਨ ਸਾਹਿਬ ਦੀਆਂ ਹਰ ਇੱਕ ਕੰਪੇਨ ਦੇ ਵਿੱਚ ਪਿਛਲੇ ਲਗਭਗ 4 ਤੋਂ 5 ਇਲੈਕਸ਼ਨ ਤਾਂ ਮੈਂ ਦੇਖਿਆ ਜਦੋਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਸੀ। ਸਾਡੇ ਵਿਸ਼ਵਾਸ ਪਾਤਰ ਨੇ, ਕਿਉਂਕਿ ਸਮਾਂ ਇਹੋ ਜਿਹਾ ਏ, ਬੜੇ CBI ਤੋਂ ਡਰਦੇ, ED ਤੋਂ ਡਰਦੇ, ਇਲੈਕਸ਼ਨ ਕਮਿਸ਼ਨ ਤੋਂ ਡਰਦੇ, ਪੁਲਿਸ ਤੋਂ ਡਰਦੇ, ਕੋਈ ਕਿੱਧਰ ਭੱਜ ਜਾਂਦਾ, ਕੋਈ ਕਿੱਧਰ ਭੱਜ ਜਾਂਦਾ। ਤਾਂ ਕਰਕੇ ਅਸੀਂ ਆਪਣੇ ਜਿਹੜੇ ਜਿੰਨੇ ਵੀ ਕੈਂਡੀਡੇਟ ਦਿੱਤੇ ਆ, ਸਾਰੇ ਬਹੁਤ ਵਧੀਆ, ਬਹੁਤ ਵਿਸ਼ਵਾਸ ਪਾਤਰ, ਜਿਨ੍ਹਾਂ 'ਤੇ ਪਾਰਟੀ ਨੂੰ ਵੀ ਯਕੀਨ ਆ ਤੇ ਲੋਕ ਵੀ ਯਕੀਨ ਕਰਦੇ ਆ। ਚਾਹੇ ਉਹ ਮੇਰੇ ਪੰਜੇ ਦੇ ਪੰਜੇ ਕੈਬਨਿਟ ਮੰਤਰੀ ਹੋਣ, ਚਾਹੇ ਉਸ ਤੋਂ ਬਾਅਦ ਸਾਡੇ ਸਪੋਕਸਪਰਸਨ ਹੋਣ ਕੰਗ ਸਾਹਿਬ, ਉਸ ਤੋਂ ਬਾਅਦ ਇਹ ਕਰਮਜੀਤ ਅਨਮੋਲ ਜੀ ਹੋਣ, ਇਹ ਸਾਡੇ ਅਸੀਂ ਇਹੋ ਜਿਹੇ ਕੈਂਡੀਡੇਟ 13 ਦੇ 13 ਦੇਵਾਂਗੇ ਜਿਨ੍ਹਾਂ 'ਤੇ ਲੋਕਾਂ ਨੂੰ ਵੀ ਯਕੀਨ ਹੋਊਗਾ ਤੇ ਜਿਨ੍ਹਾਂ ਦੀ ਅਸੀਂ 200% ਗਰੰਟੀ ਲੈ ਸਕਾਂਗੇ ਵੀ ਭਾਈ ਸਾਡੀ ਗੱਲ ਲੋਕ ਸਭਾ ਦੇ ਵਿੱਚ ਜਾ ਕੇ ਚੰਗੀ ਤਰ੍ਹਾਂ ਕਰਨਗੇ।
ਮੁਕਾਬਲਾ ਕਿਹੜੀ ਪਾਰਟੀ ਨਾਲ ਮੁੱਖ ਸਮਝਦੇ ਹੋ, ਅਕਾਲੀ ਦਲ ਨਾਲ, ਭਾਜਪਾ ਨਾਲ ਜਾਂ ਫਿਰ congress ਦੇ ਨਾਲ?
ਮੁਕਾਬਲਾ ਸਾਡਾ ਤਾਂ ਆਪਦੇ ਨਾਲ ਹੀ ਆ ਵੀ ਜੇਕਰ ਅਸੀਂ ਆਪਣੀਆਂ ਗੱਲਾਂ ਚੰਗੀ ਤਰ੍ਹਾਂ ਲੋਕਾਂ ਤੱਕ ਲੈ ਗਏ ਤਾਂ ਇੱਥੇ ਮੁਕਾਬਲਾ ਨਹੀਂ ਰਹਿਣਾ, 2-3 ਲੱਖ ਦਾ ਫਰਕ ਹੋਊਗਾ।
ਦੂਜੀਆਂ ਨਾ ਅਕਾਲੀ ਦਲ ਨੇ ਕੁਛ ਕੀਤਾ, ਉਹ ਤਾਂ ਅਕਾਲੀ ਦਲ ਤਾਂ ਬੀਜੇਪੀ ਵਾਲੇ ਇੱਕ ਇੱਕ ਨੇ, ਇੱਕੋ ਜਿਹੇ ਨੇ, ਉਹਨਾਂ ਤੋਂ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। congress ਦਾ ਸਾਡੇ ਪਿਛਲੀ ਵਾਰ ਸਦੀਕ ਸਾਹਿਬ ਸੀਗੇ, ਜਦੋਂ ਹੀ ਸਾਨੂੰ ਲੋਕਾਂ ਨੂੰ ਲੋੜ ਪਈ ਤਾਂ ਉਦੋਂ ਜਾਂ ਤਾਂ ਬਿਮਾਰ ਹੋ ਗਏ, ਜਾਂ ਉਹ ਸੌਂ ਗਏ, ਜਾਂ ਉਹਨਾਂ ਦਾ ਮੋਢਾ ਉਤਰ ਗਿਆ। ਤੇ ਮੈਨੂੰ ਨਹੀਂ ਲੱਗਦਾ ਉਹਨਾਂ ਨੇ ਸਾਡੇ ਉਦੋਂ ਪਹਿਲਾਂ ਸਾਡੇ ਪ੍ਰੋਫੈਸਰ ਸਾਧੂ ਸਿੰਘ ਐਮਪੀ ਬਣੇ, ਉਹਨਾਂ ਨੇ ਲੋਕਾਂ ਨੂੰ ਦੱਸਿਆ ਵੀ ਇੰਨੀ ਗ੍ਰਾਂਟ ਆਉਂਦੀ ਆ, 25 ਕਰੋੜ ਰੁਪਈਆ ਤੁਹਾਨੂੰ 5 ਸਾਲਾਂ ਦਾ ਮਿਲਦਾ। ਸਾਡੇ ਹਰ ਇੱਕ ਪਿੰਡਾਂ ਦੇ ਵਿੱਚ ਟੈਂਕੀਆਂ, ਸਕੂਲਾਂ ਵਾਸਤੇ ਪੈਸੇ, ਪੁਲ ਬਣਾਏ ਉਹਨਾਂ ਨੇ, ਬਹੁਤ ਕੰਮਾਂ ਵਾਸਤੇ ਪੈਸੇ ਦਿੱਤੇ। ਤੇ ਸਦੀਕ ਸਾਹਿਬ ਦਾ ਸਾਡੇ ਇਲਾਕੇ ਦੇ ਵਿੱਚ ਇੱਕ ਵੀ ਸਾਨੂੰ ਬੈਂਚ ਵੀ ਨਹੀਂ ਲੱਭਿਆ ਇੱਕ। ਸਾਨੂੰ ਪਤਾ ਹੀ ਨਹੀਂ ਗ੍ਰਾਂਟ ਕਿੱਧਰ ਗਈ, ਉਹਨਾਂ ਨੂੰ ਵੀ ਪਤਾ ਹੋਣਾ ਗ੍ਰਾਂਟਾਂ ਕਿੱਧਰ ਗਈਆਂ ਉਹਨਾਂ ਦੀਆਂ। ਤਾਂ ਅਸੀਂ ਉਹਨਾਂ ਨੂੰ ਦੇਖ ਲਿਆ। ਇਸ ਕਰਕੇ ਜਿਹੜੇ ਇਸ ਵਾਰ ਨੇ ਲੋਕ, ਪੁਰਾਣੇ ਸਮੇਂ ਹੋਰ ਸੀਗੇ, ਉਦੋਂ ਅਸੀਂ ਉਹ 'ਚ ਨਹੀਂ ਸੀਗੇ, ਸਰਕਾਰ ਨਹੀਂ ਸੀ, ਅਸੀਂ ਕੰਮ ਨਹੀਂ ਸੀ, ਆਪੋਜੀਸ਼ਨ 'ਚ ਸੀਗੇ। ਉਦੋਂ 2019 ਵਾਲਾ ਪਾਰਟੀ ਦਾ ਡਾਊਨਫਾਲ ਸੀਗਾ ਬਹੁਤ। ਹੁਣ ਤਾਂ ਅਸੀਂ ਕੰਮ ਕੀਤੇ ਨੇ ਯਾਰ, ਅਸੀਂ 2 ਸਾਲਾਂ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਐਮਐਲਏ ਨੇ ਇੱਕ ਵੀ ਰੁਪਈਆ ਕਿਸੇ ਤੋਂ ਲਿਆ ਹੋਵੇ, 1% ਵੀ ਕਰਪਸ਼ਨ ਕੀਤੀ ਹੋਵੇ। ਸਾਡੇ ਲੀਡਰਾਂ ਤੇ ਸਾਡੇ ਮੁੱਖ ਮੰਤਰੀ ਸਾਹਿਬ ਤੇ ਕੋਈ ਇਲਜ਼ਾਮ ਨਹੀਂ। ਬਸ ਇੰਨਾ ਜ਼ਰੂਰ ਆ ਵੀ ਭਾਈ ਜਿਹੜੇ ਸਾਡੇ ਆਪਦੇ ਵਰਕਰ ਨੇ, ਆਪਦੇ ਵਲੰਟੀਅਰ ਨੇ, ਉਹਨਾਂ ਨੂੰ ਅਸੀਂ ਤਾਲਮੇਲ ਦੇ ਨਾਲ ਕਿਵੇਂ ਇਹਦੇ ਵਿੱਚ ਸੰਘਰਸ਼ ਦੇ ਵਿੱਚ ਲੈ ਕੇ ਜਾਣਾ, ਉਹ ਸਾਡੀ ਸਭ ਤੋਂ ਵੱਡੀ ਸਮੱਸਿਆ, ਕਿਉਂਕਿ ਸਾਡੇ ਕੋਲ ਵਰਕਰ ਬਹੁਤ ਨੇ। ਹਰ ਇੱਕ ਪਿੰਡ ਦੇ ਵਿੱਚ 50 50 100 100 ਬੰਦਾ ਤਾਂ ਐਕਟਿਵ ਆ। ਹੁਣ ਉਹਨਾਂ ਨੂੰ ਕੰਮ ਕਿਹੜੇ ਲਾਈਏ, ਕਿੱਥੇ ਲਾਈਏ, ਤਾਂ ਉਹ ਇਹ ਸਾਡੀ ਆਪਦੇ ਵਰਕਰਾਂ ਦੀ ਸਾਡੀ ਜ਼ਰੂਰ ਆ ਵੀ ਉਹਨਾਂ ਨੂੰ ਅਸੀਂ ਕਿਵੇਂ ਮੈਨੇਜ ਕਰਨਾ, ਤੇ ਬਾਕੀ ਹੋਰ ਮੁਕਾਬਲਾ ਕਿਸੇ ਨਾਲ ਨਹੀਂ।
ਭਾਜੀ, ਪਿੰਡਾਂ ਦੇ ਵਿੱਚ ਮਾਹੌਲ ਕਿਹੋ ਜਿਹਾ ਚੱਲ ਰਿਹਾ ਪਿਆ? ਕਿਉਂਕਿ ਜੇਕਰ ਇੱਧਰਲੀ ਬੈਲਟ ਦੀ ਗੱਲ ਕੀਤੀ ਜਾਵੇ, ਮਾਲਵਾ ਬੈਲਟ ਦੀ, ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਬਾਰਡਰਾਂ ਤੇ ਬੈਠੇ ਹੋਏ ਨੇ। ਤੁਸੀਂ ਜਦੋਂ ਜਾ ਕੇ ਕਿਸਾਨਾਂ ਦੇ ਵਿੱਚ ਵਿਚਰਦੇ ਹੋ, ਗੱਲਬਾਤ ਹੁੰਦੀ ਹੈ, ਕਿਸਾਨਾਂ ਦਾ ਮਨ ਟੋਲਿਆ, ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਵਾ?
ਦੇਖੋ ਜੀ, ਕਿਸਾਨ ਬੀਜੇਪੀ ਅਕਾਲੀ ਦਲ ਜਿਹੜਾ ਇਹਨਾਂ ਦਾ ਸਮਝੌਤਾ ਹੋ ਹੀ ਗਿਆ ਬਿਹਾਈਂਡ ਦੀ ਸੀਨ, ਉਹਦੇ ਤੇ ਪੂਰੀ ਤਰ੍ਹਾਂ ਨਾਰਾਜ਼ ਨੇ ਸਾਰੇ ਲੋਕ। ਬਾਕੀ ਜਿਹੜੇ ਸਾਡੇ ਇਲਾਕੇ ਵਾਲੇ ਕਿਸਾਨ ਤਾਂ ਅਸੀਂ ਆਪ ਹੀ ਸੀਗੇ, ਮੈਂ ਤਾਂ ਆਪ ਉੱਥੇ 2-2 ਮਹੀਨੇ ਜਾ ਕੇ ਪਿਛਲੀ ਵਾਰ ਬੈਠਾ ਰਿਹਾ ਏ, ਤਾਂ ਉਹ ਸਾਡੇ ਆਪਣੇ ਹੀ ਲੋਕ ਨੇ ਸਾਰੇ। ਬਾਕੀ ਮੈਰਿਟ ਤੇ ਗੱਲ ਕਰਦੇ ਨੇ ਜੀ, ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਜਿਹੜੀਆਂ ਉਹਨਾਂ ਦੀਆਂ ਡਿਮਾਂਡਾਂ ਨੇ, ਉਹ ਸਹੀ ਨੇ। ਤਾਂ ਉਹਦੇ ਤੇ ਜੇ ਸਾਨੂੰ ਲੱਗਦਾ ਜਿਹੜਿਆਂ ਨੇ ਧੋਖਾ ਕੀਤਾ ਏ, ਤਾਂ ਕਿਸਾਨ ਉਹਨਾਂ ਦੇ ਵਿਰੁੱਧ ਚੱਲਣਗੇ। ਜਿਹੜਾ ਕਿਸਾਨਾਂ ਦੇ ਨਾਲ ਬੰਦਾ ਖੜਾ, ਉਹਦੇ ਨਾਲ ਕਿਸਾਨ ਖੜ ਜਾਣਗੇ। ਜਿਹਨੇ ਉਸ ਟਾਈਮ ਕਿਸਾਨਾਂ ਦਾ ਵਿਰੋਧ ਕੀਤਾ ਤੇ ਕਿਸਾਨ ਅੱਜ ਭਾਈ ਉਹਨਾਂ ਦਾ ਵਿਰੋਧ ਕਰ ਦੇਣਗੇ। ਇਹ ਜ਼ਰੂਰੀ ਥੋੜ੍ਹੀ ਆ ਵੀ ਤੁਸੀਂ ਹਰਿਆਣੇ ਵਾਲੇ ਬਾਰਡਰ ਤੇ ਉਹ ਖੱਟਰ ਸਾਹਿਬ ਨੂੰ ਕਹਿ ਕੇ ਜਾਂ ਮੋਦੀ ਸਾਹਿਬ ਨੂੰ ਕਹਿ ਕੇ ਕਿੱਲ ਲਾ ਲਓਗੇ ਤਾਂ ਭਾਈ ਸਾਡਾ ਪੰਜਾਬ ਆ, ਇੱਥੇ ਤਾਂ ਅਸੀਂ ਆਪਦੀ ਵੋਟ ਪਾਉਣੀ, ਇੱਥੇ ਤਾਂ ਹੱਕ ਸੱਚ ਦੀ ਗੱਲ ਕਰ ਹੀ ਸਕਦੇ ਹਾਂ, ਇੱਥੇ ਆਪਦੀ ਸਰਕਾਰ ਆ ਸਾਡੀ।
ਤਾਂ ਪਿਛਲੇ ਦਿਨੀ ਜਿਵੇਂ ਦੋ ਕੈਂਡੀਡੇਟ ਤੁਹਾਡੇ ਸਿਟਿੰਗ ਐਮਪੀ ਅਤੇ ਸਿਟਿੰਗ ਵਿਧਾਇਕ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਉਸ ਨੂੰ ਲੈ ਕੇ ਵਲੰਟੀਅਰ ਦੇ ਵਿੱਚ ਕੋਈ ਨਾਰਾਜ਼ਗੀ ਤਾਂ ਨਹੀਂ ਹੈਗੀ?
ਉਹ ਵੈਸੇ ਹੀ ਮੈਂ ਪਹਿਲਾਂ ਵੀ ਕਹਿ ਤਾ, ਮੈਨੂੰ ਤਾਂ ਉਹ ਵੈਸੇ ਹੀ ਸ਼ੀਤਲ ਅੰਗੁਰਾਲ ਮੈਂਟਲੀ ਅਪਸੈਟ ਜਿਹਾ ਲੱਗਦਾ, ਉਹਨੇ ਤਾਂ ਕੀ ਕਰਨਾ ਸੀਗਾ। ਚਲੋ ਵਧੀਆ, ਜਿਹੜੇ ਟਾਈਮ ਨਾਲ ਪਤਾ ਲੱਗ ਗਿਆ ਜਾਣ, ਕੋਈ ਫਰਕ ਨਹੀਂ ਪੈਂਦਾ, ਬਾਹਲਾ ਫਰਕ ਨਹੀਂ ਪੈਂਦਾ।
ਬਿਲਕੁਲ, ਇਹ ਸਨ ਹਲਕਾ ਬਾਘਾ ਪੁਰਾਣਾ ਤੋਂ ਵਿਧਾਇਕ ਅੰਮ੍ਰਿਤਪਾਲ, ਜਿਨ੍ਹਾਂ ਦਾ ਇਹ ਕਹਿਣਾ ਕਿ ਇਸ ਵਾਰ ਲੋਕਾਂ ਨੇ ਜਿਹੜਾ ਕਿ ਮਨ ਹੈ ਬਣਾ ਲਿਆ, ਤਾਂ ਇਸ ਵਾਰ 13 ਦੀਆਂ 13 ਸੀਟਾਂ ਜਿਹੜੀ ਕਿ ਆਮ ਆਦਮੀ ਪਾਰਟੀ ਪੰਜਾਬ ਤੋਂ ਜਿੱਤੇਗੀ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਮੋਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।